ਕੇਂਦਰ ਸਰਕਾਰ ਦੀਆਂ ਲੋਕਪੱਖੀ ਸਕੀਮਾਂ ਤੋਂ ਜਾਗਰੂਕ ਕਰਨ ਅਤੇ ਘਰ ਘਰ ਪਹੁੰਚਾਉਣ ਦੇ ਮੰਤਵ ਨਾਲ ਵਿਕਸਿਤ ਭਾਰਤ ਸੰਕਲਪ ਯਾਤਰਾ ਤਹਿਤ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਨਗਰ ਕੌਂਸਲ ਦੇ ਦਫ਼ਤਰ ਵਿੱਚ ਜਾਗਰੂਕਤਾ ਵੈਨਾਂ ਰਾਹੀਂ ਸ਼ਹਿਰ ਵਾਸੀਆਂ ਨੂੰ ਜਾਗਰੂਕ ਕੀਤਾ ਗਿਆ। ਵੱਖ-ਵੱਖ ਥਾਵਾਂ ਤੇ ਹੋ ਰਹੇ ਪ੍ਰੋਗਰਾਮਾਂ ਦੌਰਾਨ ਵਿਕਸਿਤ ਭਾਰਤ ਵਿੱਚ ਸਹਿਯੋਗ ਦੇਣ ਲਈ ਲੋਕਾਂ ਵੱਲੋਂ ਸੰਕਲਪ ਵੀ ਲਿਆ ਗਿਆ। ਇਸ ਮੌਕੇ ਭਾਰਤ ਵਿਕਸਿਤ ਸੰਕਲਪ ਯਾਤਰਾ ਦੀ ਕੈਲੰਡਰ ਤੇ ਜਾਣਕਾਰੀ ਭਰਪੂਰ ਡਾਇਰੀਆਂ ਵੀ ਵੰਡੀਆਂ ਗਈਆਂ। City level technical expert Ravneet Kaur ਨੇ ਦੱਸਿਆ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਜ਼ਿਲ੍ਹੇ ਵਿੱਚ ਅੱਠ ਸੌ ਛਿਹੱਤਰ ਲਾਭਪਾਤਰੀਆਂ ਨੇ ਅਪਲਾਈ ਕੀਤਾ, ਜਿਨ੍ਹਾਂ ਵਿੱਚੋਂ ਅੱਠ ਸੌ ਲਾਭਪਾਤਰੀਆਂ ਨੂੰ ਇੱਕ ਲੱਖ ਪਚੱਤਰ ਹਜ਼ਾਰ ਰੁਪਏ ਪ੍ਰਤੀ ਲਾਭਪਾਤਰੀ ਦੇ ਹਿਸਾਬ ਨਾਲ ਹੁਣ ਤੱਕ ਦਿੱਤੇ ਜਾ ਚੁੱਕੇ ਨੇ।
ਸਰ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ। ਭਾਰਤ ਸਰਕਾਰ ਦੁਆਰਾ ਵਿਕਸਿਤ ਭਾਰਤ ਸੰਕਲਪ ਯਾਤਰਾ ਜਿਹੜੀ ਕਿ ਕਰਾਈ ਜਾ ਰਹੀ ਹੈਗੀ ਹੈ, ਤਾਂ ਜੋ ਲੋਕ ਵੱਧ ਤੋਂ ਵੱਧ ਉਹਨਾਂ ਨੂੰ ਜਾਣਕਾਰੀ ਮਿਲੇ ਵੀ ਸਰਕਾਰ ਨੇ ਕੀ ਕੀ ਕੰਮ ਕੀਤੇ ਹੈਗੇ, ਕਿਹੜੀ ਕਿਹੜੀ ਯੋਜਨਾਵਾਂ ਚੱਲ ਰਹੀਆਂ। ਇਹਦੇ ਵਿੱਚ ਜਿਹੜੀ ਹੈਗੀ ਹੈ ਸਵੱਛ ਭਾਰਤ ਮਿਸ਼ਨ ਦੇ ਵਿੱਚ ਗਿੱਲਾ ਕੂੜਾ, ਸੂਖਾ ਕੂੜਾ, ਉਹਦੇ ਬਾਰੇ ਲੋਕਾਂ ਨੂੰ ਜਾਗਰੂਕ ਕਰਾਇਆ ਜਾ ਰਿਹਾ ਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਜਿਹੜਾ ਇੱਕ ਲੱਖ ਪਝੱਤਰ ਹਜ਼ਾਰ ਦਾ ਇਹਨਾਂ ਨੂੰ ਲਾਭਪਾਤਰੀਆਂ ਨੂੰ ਲਾਭ ਦਿੱਤਾ ਜਾਂਦਾ ਹੈ।
ਪ੍ਰਧਾਨ ਮੰਤਰੀ ਸਵਨਿਧੀ ਯੋਜਨਾ ਜਿਹੜੇ ਸਟਰੀਟ ਵੈਂਡਰਸ ਨੇ, ਅਸੀਂ ਉਹਨਾਂ ਨੂੰ ਦਿੰਦੇ ਆ। ਐਮਸੀ ਤੋਂ ਰეკਮੈਂਡ ਹੋ ਕੇ ਆਂਦਾ, ਐਮਸੀ ਆਫਿਸ ਤੋਂ, ਤੇ ਪਹਿਲੇ ਫੇਜ਼ ਇਹਨਾਂ ਨੂੰ ਦਸ ਹਜ਼ਾਰ ਮਿਲਦਾ ਹੈ। ਜਿਹੜਾ ਬੰਦਾ ਦਸ ਹਜ਼ਾਰ ਦਾ ਲੋਨ ਆਰਾਮ ਤਰੀਕੇ ਨਾਲ ਬੰਦ ਬੰਦ ਕਰ ਦਿੰਦਾ, ਉਹਨੂੰ ਵੀਹ ਹਜ਼ਾਰ, ਤੇ ਜਿਹੜਾ ਵੀਹ ਹਜ਼ਾਰ ਦਾ ਲੋਨ ਤਰੀਕੇ ਨਾਲ ਬੰਦ ਕਰਦਾ, ਉਹਨੂੰ ਪੰਜਾਹ ਹਜ਼ਾਰ ਦਾ ਅਸੀਂ ਲੋਨ ਕਰ ਦਿੰਦੇ ਆ।
मैं ਪ- प्रधानमंत्री योजना से मैं पहले कमेटी दफ्तर से दस हज़ार लोन लेते ਸੀਗੇ, वो भर के फिर बीस हज़ार मिला, वो भी भर दिए, फिर पचास हज़ार मिल रहा, वो अभी चल रहा है। मैं धन्यवाद करता हूँ प्रधानमंत्री जी।